ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਗੁੱਡ ਮਾਰਨਿੰਗ ਹੈ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਤੇ ਲੋ ਜੀ, ਤੁਸੀਂ ਦੇਖ ਰਹੇ ਹੋਵੋਗੇ ਵੀ ਆਪਾਂ ਕਿੱਥੇ ਤੋਂ ਵੀਡੀਓ ਸਟਾਰਟ ਕਰ ਰਹੇ ਹਾਂ, ਕਿਉਂਕਿ ਅੱਜ ਅਸੀਂ ਸਵੇਰੇ ਸਵੇਰੇ ਪਹੁੰਚ ਚੁੱਕੇ ਹਾਂ ਜੀ ਜੋਤ ਦੀ ਨਾਨੀ ਦੇ ਘਰ। ਕਿਉਂਕਿ ਜੋਤ ਕੀ ਨਾਨੀ ਦੇ ਘਰ ਅਸੀਂ ਤਾਂ ਆਏ ਹਾਂ, ਤੁਹਾਨੂੰ ਮੈਂ ਦੱਸ ਦਿੰਨੀ ਆ। ਮੇਰੇ ਬ੍ਰਦਰ ਹੈ ਨਾ ਜੋ ਬੜੇ ਵਾਲਾ, ਉਹਦਾ ਆਪਰੇਸ਼ਨ ਹੋਇਆ, ਉਹ ਹਸਪੀਟਲ ਦੇ ਵਿੱਚ ਐਡਮਿਟ ਥਾ, ਤੇ ਇਸ ਕਰਕੇ ਉਹਨੂੰ ਛੁੱਟੀ ਮਿਲਣੀ ਆ ਅੱਜ। ਤੇ ਔਰ ਇਸ ਕਰਕੇ ਅਸੀਂ ਗੱਡੀ ਵਗੈਰਾ ਲੈ ਕੇ ਆਏ ਤੇ, ਕਿਉਂਕਿ ਸਾਡੀ ਗੱਡੀ ਥੋੜੀ ਜਿਹੀ ਬੜੀ ਹੈ ਨਾ। ਤੇ ਹੁਣ ਭਵਜੋਤ ਦੇ ਪਾਪਾ ਗਏ ਆ ਉਹਨੂੰ ਲੈਣ, ਮਤਲਬ ਮੇਰੇ ਵੀਰ ਨੂੰ ਲੈਣ ਗਏ ਆ। ਮੇਰਾ ਛੋਟਾ ਭਾਈ ਨਾਲ ਗਿਆ ਹੈ ਤੇ ਹਸਪੀਟਲ ਤੋਂ ਲੈਣ ਗਏ ਆ। ਔਰ ਜਸਟ ਅਸੀਂ ਉਰੇ ਰੁਕ ਗਏ ਹਨਾ, ਨਾਲ ਦੀ ਨਾਲ ਮੈਂ ਖਬਰ ਲੈ ਜਾਂਗੀ ਆਪਣੇ ਭਾਈ ਦੀ ਹਨਾ, ਵੀ ਚਲੋ ਆਪਰੇਸ਼ਨ ਹੋਇਆ, ਆਪਾਂ ਹਾਲ ਚਾਲ ਪੁੱਛਦੇ ਆ। ਇਸ ਕਰਕੇ ਵੀ ਨਾਲੇ ਮੈਂ ਉਹਨਾਂ ਦੇ ਹਾਲ ਚਾਲ ਪੁੱਛ ਲਾਂਗੀ ਔਰ ਨਾਲੇ ਆਪਾਂ ਅੱਜ ਛੁੱਟੀ ਮਿਲ ਜੂਗੀ, ਨਾਲੇ ਬੱਚਿਆਂ ਨੂੰ ਵੀ ਚਲੋ ਸਾਰੇ ਮਿਲ ਜੂਗੇ ਅੱਜ ਹਨਾ। ਔਰ ਅਸੀਂ ਜਾਣਾ ਤਾਂ ਇੱਕ ਵਿਆਹ, ਉਹ ਕੈਂਸਲ ਕਰਤਾ ਅੱਜ। ਅੱਜ ਦਾ ਵਿਆਹ ਸਾਡਾ ਕੈਂਸਲ ਹੋ ਗਿਆ। ਤੇ ਅਸੀਂ ਕਿਉਂਕਿ ਇੱਧਰ ਵੀ ਆਣਾ ਜ਼ਰੂਰੀ ਤਾਂ, ਅੱਜ ਮੇਰੇ ਬ੍ਰਦਰ ਨੂੰ ਛੁੱਟੀ ਮਿਲ ਰਹੀ ਹੈ, ਉਹ ਵੀ ਜ਼ਰੂਰੀ ਹੈ ਹਨਾ, ਕਿਉਂਕਿ ਵਿਆਹ ਤਾਂ ਫੇਰ ਦੁਬਾਰਾ ਆ ਜਾਊਗਾ ਹਨਾ, ਕੋਈ ਗੱਲ ਨਹੀਂ, ਪਰ ਮੇਰੇ ਬ੍ਰਦਰ ਦਾ ਜੋ ਹਾਲ ਤਾਂ ਇਸ ਕਰਕੇ ਸਾਨੂੰ ਆਣਾ ਪਿਆ ਅੱਜ। ਤੇ ਲੋ ਜੀ, ਇੱਧਰ ਆਪਣਾ ਨਾਨੀ ਦਾ ਬਾੜਾ ਜੀ ਬਾਹਰ ਬਾਹਰ। ਨਾਨੀ ਦਾ ਨਾ ਬੈਕ ਏਰੀਆ ਏ ਸਾਰਾ, ਦੇਖੋ ਤੁਸੀਂ। ਇਹ ਮੇਰੇ ਪੇਕੇ ਆ ਇੱਧਰ, ਇਹ ਮੇਰੇ ਤਾਏ ਦਾ ਘਰ ਹੈ ਜਿਹੜਾ ਇੱਧਰ ਡਬਲ ਪੋਰਸ਼ਨ ਪਾਇਆ ਹੋਇਆ ਨਾ, ਇਹ ਮੇਰੇ ਤਾਏ ਦਾ ਬੇਟਾ ਰਹਿੰਦਾ ਉਰੇ। ਇਹ ਦੋ ਘਰ ਹੈ ਜੀ ਸਾਡੇ ਉਰੇ, ਇੱਕ ਇਹ ਸਾਡਾ ਘਰ ਆਪਣਾ ਹੋ ਗਿਆ, ਇੱਧਰ ਮੇਰੇ ਤਾਏ ਉਹਨਾਂ ਦਾ ਘਰ ਹੋ ਗਿਆ ਹਨਾ। ਬਾਕੀ ਸਾਡੇ ਸਾਰੇ ਪਿੰਡ ਦੇ ਗੱਭੇ ਰਹਿੰਦੇ ਆ ਮੇਰੇ ਤਾਏ ਚਾਚੇ। ਔਰ ਇੱਧਰ ਦੇਖੋ, ਇਹ ਕੱਪੜੇ ਭਾਵਨਾ ਨੇ ਸੁੱਕਣੇ ਪਾਤੇ। ਤੇ ਮੈਂ ਆਈ ਹਾਂ ਅੰਦਰ ਹੁਣ, ਔਰ ਜਸਟ ਅਸੀਂ ਰੋਟੀ ਖਾਈ ਅੱਜ, ਭਾਵਨਾ ਨੇ ਬਣਾਏ ਆਲੂ ਦੇ ਪਰੌਂਠੇ। ਇਹ ਭਾਵਨਾ ਮੇਰੇ ਵਲੌਗ ਕੇ ਵਿੱਚ ਨਾ ਅੱਧੇ ਤੈਨੂੰ ਜਾਣਨ ਲੱਗ ਗਏ, ਕਹਿੰਦੇ ਹਾਂਜੀ ਪਤਾ ਤੇ ਤੁਹਾਡੀ ਭਰਜਾਈ ਭਾਵਨਾ ਕਹਿੰਦੇ। ਮੈਂ ਕਈ ਵਾਰ ਆਈ ਆ ਨਾ ਉਰੇ ਵੀ ਵਲੌਗ ਬਣਾਏ ਆ, ਮੈਂ ਕਿਹਾ ਭਾਵਨਾ ਇਸ ਤਰ੍ਹਾਂ ਕਰ ਰਹੀ, ਇਸ ਤਰ੍ਹਾਂ ਕਈ ਵਲੌਗ ਦੇਖਦੇ ਆ ਸਾਰੇ। ਇਹ ਹੈ ਜੀ ਭਾਵਨਾ, ਸਾਡੀ ਛੋਟੇ ਵਾਲੀ ਆ ਤੇ ਬੜੇ ਵਾਲੀ ਅੱਜ ਉੱਥੇ ਹੈ। ਹਾਂ, ਹਾਂ, ਤੇ ਕਹਿੰਦੇ ਭਾਵਨਾ ਨੂੰ ਤਾਂ ਮੈਂ ਜਾਣਦੀ ਆ ਇੱਕ ਕਹਿ ਰਹੀ ਲਾਈਵ ਦੇ ਵਿੱਚ, ਮੈਂ ਕਿਹਾ ਹਾਂ ਭਾਵਨਾ ਹੈ। ਇੱਧਰ ਬੈਠੇ ਆ ਪਾਪਾ ਜੀ। ਪਾਪਾ ਜੀ ਹੈਲੋ ਕਰੋ। ਇਹ ਹੈ ਮੇਰੇ ਪਾਪਾ ਜੀ, ਤੁਹਾਨੂੰ ਮੈਂ ਆਪਣਾ ਪਾਪਾ ਮਿਲਾਨੀ ਆ। ਇਹ ਹੈ ਮੇਰਾ ਪਾਪਾ।
ਹੈਲੋ।
ਹਾਂ, ਇਹ ਮੇਰੇ ਪਾਪਾ ਜੀ ਹੈ। ਔਰ ਇੱਧਰ ਮੇਰੀ ਮੰਮੀ ਬੈਠੀ ਹੈ। ਮੰਮੀ ਰੋਟੀ ਖਾ ਰਹੀ ਹੈ। ਮੰਮੀ ਦਾ ਪੈਰ ਵੀ ਦੁਖਦਾ, ਦੇਖੋ ਤੁਹਾਨੂੰ ਦਿਖਾ ਦਿੰਦੀ ਹੈ। ਮੰਮੀ ਕੇ ਨਾ ਪੈਰ ਸ਼ੂਗਰ ਹੈ, ਸ਼ੂਗਰ ਫੁੱਟਿਆ ਹੁੰਦਾ ਨਾ, ਇਸ ਕਰਕੇ ਉਹ ਮੰਮੀ ਕੇ ਛਾਲੇ ਉੱਠ ਜਾਂਦੇ ਆ ਪੈਰ ਨੂੰ। ਤੇ ਜੋਤ ਵੀ ਰੈਡੀ ਹੋ ਗਈ। ਤੇ ਫਿਲਹਾਲ ਅਸੀਂ ਸਵੇਰੇ ਸਵੇਰੇ ਪਹੁੰਚ ਗਏ ਉਰੇ। ਅਸੀਂ ਪਹੁੰਚੇ ਆ ਉਰੇ 9:15 ਵਜੇ। ਭਵਜੋਤ ਕੇ ਪਾਪਾ ਰੋਟੀ ਖਾ ਕੇ ਔਰ ਮੇਰਾ ਛੋਟਾ ਭਾਈ ਗਿਆ ਨਾਲ, ਇਹ ਗਏ ਆ ਹਸਪੀਟਲ। ਅਸੀਂ ਘਰ ਹੈ। ਹੈਲੋ ਕੁਲਰਾਜ, ਹੈਲੋ ਕੁਲਰਾਜ। ਹਾਂ, ਇਹ ਤੋਤਾ ਰੱਖਿਆ ਵਾ ਇਹਨਾਂ ਨੇ। ਬੋਲੇਗਾ ਓਏ? ਬੋਲਾ ਇਹਨੂੰ, ਤੋਤੇ ਨੂੰ ਬੁਲਾ। ਮਿੱਠੂ, ਮਿੱਠੂ, ਮਿੱਠੂ ਨਹੀਂ ਬੋਲਦਾ ਰੂਪ।
ਹਾਂ, ਅੱਗੇ ਆਪੇ ਰੌਲਾ ਪਾ ਰਿਹਾ ਤਾਂ ਪਹਿਲਾਂ, ਹੁਣ ਇਹਨੇ ਰੋਟੀ ਖਾ ਲਈ। क्या कह रही है?
ਮੈਂ ਕਿਹਾ ਆਪੇ ਰੌਲਾ ਪਾਉਣ ਲੱਗ ਜਾਂਦਾ ਹੈ।
ਹਾਂ।
ਉਂਝ ਨਹੀਂ ਪਾਉਂਦਾ ਹੈਗਾ, ਆਪਣੇ ਆਪ ਬੋਲਣ ਲੱਗ ਗਿਆ।
ਲੋ ਜੀ, ਇੱਕ ਭਾਈ ਮੇਰਾ ਹੋਰ ਆ ਗਿਆ। ਦੀਪੂ ਨੂੰ ਤੁਸੀਂ ਸਾਰੇ ਜਾਣਦੇ ਆ ਹਨਾ, ਦੀਪੂ ਕਈ ਵਾਰ ਆਇਆ ਮੇਰੇ ਪਾਸ, ਤੇ ਦੀਪੂ ਵੀ ਆ ਗਿਆ।
ਅੱਜ ਜਾਣਾ।
ਕੌਣ?
ਜਾਣਾ ਅੱਜ।
ਕਿਹਨੇ ਜਾਣਾ? ਭਾਬੀ ਨੂੰ ਕਿੱਥੇ ਭੇਜ ਰਿਹਾ ਅੱਜ?
ਨਾ, ਡਿਊਟੀ ਜਾਣਾ।
ਭਾਬੀ ਕੀ ਛੁੱਟੀ ਅੱਜ। ਨਿਆਣੇ ਹੈ ਇਹ, ਉਹ ਪਿੱਛੇ ਫਿਰ ਰਹੇ ਆ, ਉਹ ਦੇਖ, ਉਹ ਮਾਮਾ ਆ ਗਿਆ ਨਿਆਣਿਓ, ਮਾਮਾ ਆ ਗਿਆ ਮਾਮਾ।
जी रूप पूरा पहाड़ियां पर चढ़ चढ़ के डक्के चुग रही। ये देखो, हमने नानी ਨੂੰ आड़ू दिया था, मेरे ते भी बड़ा हो गया। कहना सोहना। ये नानी का बाग है, मेरी नानी के बाग देखिए, देख सकते हो। ये नागणी सी लग रहा, नाग सा लग रहा है। आड़ू देखो जी, कड्डा हो गया, उत्था होर फुੱਲ ਬੂਟੇ ਆ। ਇੱਧਰ ਰੂਪ क्या चुग रही है, क्या चुग रही?
ਤੇ ਅਸੀਂ ਮਾਰ ਰਹੇ ਹਾਂ ਗੱਲਾਂ ਬੈਠ ਕੇ ਤਿੰਨੋਂ ਜਣੇ, ਮੈਂ, ਭਾਵਨਾ ਔਰ ਜੋਤ। ਤੇ ਗੱਲਾਂ, ਹਾਂ, ठंड में तो एसी के नजारे हैं ਪੁੱਤ। पापा कह नहीं रहे थे, ये पापा कह रहे, ਮੇਰੀ ਹਾਸੀ ਆ ਗਈ। ਲੋ ਜੀ ਬੈਠੇ ਹੈ।
ਹਫਤੇ 15 ਦਿਨਾਂ ਤੱਕ ਆ ਜਾਊਗਾ।
ਹਾਂ ਜੀ, ਰੂਪੈਂਜਲ ਨੇ ਉਠਾਇਆ ਗੁੱਡਾ, ਯਾਨੀ ਇਹ ਟੈਡੀ ਹੈ। ਰੂਪੈਂਜਲ ਐਡੀ ਆਪ ਨਹੀਂ ਜਿੱਡਾ ਟੈਡੀ ਲੈ ਰਹੀ ਹੈ। ਨਾਨੀ ਕੇ ਖੇਤਾਂ ਮਾ ਫਿਰ ਰਹੀ ਹੈ, ਨਾਨੀ ਕੇ ਖੇਤ ਹੈ ਪਿੱਛੇ, ਨਾਨੀ ਕੇ ਖੇਤਾਂ ਮਾ ਤੇ ਲੈ ਰਹੀ ਹੈ। ਆ ਗੁੱਡਾ ਰੱਖਿਆ ਵਾ ਇਹਨੇ। ਮੰਦਰ ਵਾ ਜਾ ਰਿਹਾ। ਆ ਦੇਖ, ਆ ਦੂਜਾ ਨੀ ਚੱਕਦਾ। ਚਲੋ ਜੀ, ਅਸੀਂ ਬੈਠੇ ਆ ਕਿਉਂਕਿ ਮੰਮੀ ਬੈਠੀ ਹੈ ਨਾਲ, ਮੈਂ ਬੈਠੀ ਆ ਤੇ ਰੂਪੈਂਜਲ, ਭਵਜੋਤ ਬੱਚੇ ਖੇਲ ਰਹੇ ਆ ਇੱਕ ਪਾਸੇ। ਔਰ ਇਹਦੇ ਮਾਮਾ ਆਣੇ ਵਾਲੇ ਆ, ਘੰਟੇ ਤੱਕ ਆ ਜਾਊਂਗੇ, ਛੁੱਟੀ ਮਿਲਣੀ ਹੈ ਤੇ ਇਸ ਕਰਕੇ ਬੈਠੇ ਆ ਅਸੀਂ ਬਾਹਰ। ਤੇ ਸਵੇਰੇ ਅਸੀਂ ਆਲੂ ਦੇ ਪਰੌਂਠੇ ਖਾਏ, ਜੋ ਕਿ ਆ ਕੇ ਉਰੇ ਖਾਏ ਆ ਗਰਮਾ ਗਰਮ। ਮਾਮੀ ਨੇ ਇੰਨੇ ਟੇਸਟੀ ਬਣਾਏ ਵੇ ਤੇ ਨਾ, ਜੋਤ ਦੀ ਨੇ ਬਹੁਤ ਟੇਸਟੀ ਪਰੌਂਠੇ ਬਣਾਏ ਵੇ ਤੇ। ਔਰ ਹੁਣ ਆਪਾਂ ਨੇ ਦੁਪਹਿਰੇ ਹੁਣ ਚਾਹ ਪੀ ਕੇ ਹਟੇ ਆ, 12 ਕੁ ਵਜੇ ਆ, ਤੇ ਹੁਣ ਦੁਪਹਿਰ ਨੂੰ ਰੋਟੀ ਪਾਣੀ ਖਾ ਕੇ ਫਿਰ ਆਪਾਂ 4 ਕੁ ਵਜੇ ਘਰ ਨੂੰ ਵਾਪਸ ਹੋ ਜਾਂਗੇ। ਉੱਪਰ ਆ ਕਿਆ ਬਣਾਇਆ ਤੈਂ? ਖੇਤ ਬਣਾ ਰਹੀ ਹੈ। ਆ ਗਿਆ ਕੁਲਰਾਜ। ਮੰਦਰ ਹੈ, ਅੱਛਾ, ਹਾਂਜੀ। ਕਿਆ ਲੈਣਾ? ਇਹ ਵੀ ਉਹ ਵੀ ਕਹਿੰਦਾ ਹੋਣਾ ਬੱਸ ਵਾਲਾ ਵੀ ਵਿਛੋੜਾ ਦੇ ਗਏ ਨੇ ਮੈਨੂੰ, ਇਹ ਵੀ ਨਹੀਂ ਜਾਂਦੀ ਬੱਸ।
ਮੈਂ ਜਾਂਦੀ ਹੁੰਦੀ ਹਾਂ ਇਸ ਸਵੇਰੇ ਸਵੇਰੇ 8:30 ਵਾਲੀ ਮੈਂ ਚੱਲ ਜਾਂਦੀ ਹੁੰਦੀ ਹਾਂ ਕਈ ਵਾਰੀ।
ਅੱਛਾ।
ਉਦਣ ਪਾਪੇ ਉਸ ਦਿਨ ਵੀ।
ਬੱਸ ਗਈ। ਲੋ ਜੀ, ਅਸੀਂ ਅੱਛਾ, ਲੋ ਜੀ, ਭਾਵਨਾ ਬੈਠੀ, ਵਿਹਲੇ ਜਿਹੇ ਹੋ ਕੇ ਬੈਠੇ ਆ ਅਸੀਂ, ਇੰਤਜ਼ਾਰ ਕਰ ਰਹੇ ਆ ਵੀਰ ਜੀ ਦਾ।
ਪਹਿਲਾਂ ਵੀ ਇਸੀ ਬੱਸ ਮਾ ਆਈ।
ਹਲੇ ਐਂਬੂਲੈਂਸ ਨਹੀਂ ਆਈ ਕਿਉਂਕਿ ਉਹਨੇ ਛੁੱਟੀ ਮਿਲਣੀ ਆ। ਅਸੀਂ ਬਾਹਰ ਮੰਜਾ ਡਾਹ ਕੇ ਬੈਠ ਗਏ ਵੀ ਚਲੋ ਦੇਖ ਲਾਂਗੇ ਸਾਹਮਣੇ, ਹੈ ਨਾ, ਆ ਜੂਗੇ, ਦੇਖਦੇ ਆ ਫਿਰ। ਪਿੱਛੇ ਨਾ ਮੁਸਲਮਾਨਾਂ ਦੀ ਨਾ ਮਸਜਿਦ ਹੈ, ਅੱਲਾਹੂ ਅਕਬਰ ਬੋਲ ਰਹੇ ਹੈ, ਮਸਜਿਦ ਹੈ ਪਿੱਛੇ। ਔਰ ਟਾਈਮ 1 ਵੱਜ ਗਿਆ ਮੈਨੂੰ ਲੱਗ ਰਿਹਾ। 1:30 ਵਜੇ ਬੋਲਦੇ ਆ, ਹਾਂ, ਹਨਾ, 1:30 ਵੱਜ ਗਏ ਮੈਨੂੰ ਲੱਗ ਰਿਹਾ। ਆ ਗਈ ਐਂਬੂਲੈਂਸ, ਆਈ ਹੈ?
ਨਾ, ਨਾ, ਸਕੂਲ
ਸਕੂਲ ਬੱਸ ਹੈ।
ਇੱਧਰ ਤੇ ਆਓ ਐਂਬੂਲੈਂਸ ਤਾਂ।
बुलाइए।
मीठू,
मीठू।
ਓਏ।
ਹੈਲੋ, ਸਤਿ ਸ੍ਰੀ ਅਕਾਲ ਜੀ। ਲੋ ਜੀ, ਆ ਗਿਆ ਮੇਰਾ ਵੀਰਾ ਤੇ ਵੀਰਾ ਆ ਗਿਆ। ਚਲੋ, ਸਰਾਣਾ ਲੈ ਜਾ ਅੰਦਰ। ਫੜ ਲਓ ਇਹਨੂੰ ਮਾੜਾ ਜਿਹਾ। ਚਲੋ। क्यों हंस रहे हैं? ਨਿਆਣੇ ਨੂੰ ਹਾਸੀ ਨਿਕਲ ਰਹੀ ਹੈ, ਦੇਖ।
उधर बाहर कोई बिठा रहे हैं, टीवी जाना।
ਮਾਮੀ ਜੀ ਨੂੰ ਮਿਲ ਰਹੀ ਹੈ। ਹੋਰ ਠੀਕ ਠਾਕ ਹੋ ਗਿਆ? ਚਲੋ, ਘਰਾਂ ਪਹੁੰਚ ਗਏ ਠੀਕ ਠਾਕ ਆਪਣੇ, ਹੋਰ ਕਿਆ। ਥੋੜਾ ਜਿਹਾ ਬਸ ਚੱਕ ਕੇ।
ਕੰਬਲ ਚੱਕ ਲੈ, ਕੰਬਲ ਦੇ।
ਕੰਬਲ ਨਾਲ ਚੱਕ ਲੈ।
ਕੰਬਲ ਚੱਕ ਲੈ।
ਕਿੱਧਰ ਹੋਇਆ ਆਪਰੇਸ਼ਨ? ਇਹ ਹੋਈ ਹੈ ਇੱਧਰ। ਉੱਪਰ ਆਉਂਗੇ।
ਬੂਟ ਪਾਏ ਹੋਏ हैं ਜੋ, ਤੂੰ ਚੜ੍ਹ ਜਾ ਉੱਪਰ।
ਉੱਪਰ ਆਓ।
ਕੱਪੜੇ ਸਮੇਤ ਚੱਕ ਲੈ। ਚੱਲ ਬਸ।
ਚੱਲ, ਚਲੋ, ਸੀਟ ਜੀ ਵਿਹਲੀ ਹੋ ਗਈ। ਚਲੋ, ਆ ਜਾਓ ਬਾਹਰ, ਪਾਣੀ ਦੇ ਦਿਓ। ਡਿੰਪਲ ਨੂੰ ਦੇਖ। ਚੱਲ, ਠੀਕ ਠਾਕ ਹੋ ਜਾ ਮਹਾਰਾਜ, ਸਹੀ ਸਲਾਮਤ ਪਹੁੰਚੇ, ਲਾਜ ਰੱਖ ਲਈ। ਤੂੰ ਖਤਮ ਹੋ ਗਿਆ ਡਿੰਪਲ? ਅੱਛਾ, ਆ ਗਿਆ, ਪਾਪਾ ਆ ਗਿਆ। ਬਿਠਾ ਦੇ ਉਹਨੂੰ ਮੁੰਡੇ ਨੂੰ, ਚਾਹ ਪਾਣੀ ਪੀ ਲੇਗਾ ਬੇਚਾਰਾ। ਹੋਰ ਵੀਰੇ, ਠੀਕ ਹੈ? ਚੱਲ, ਲੋ ਜੀ, ਮੇਰਾ ਭਾਈ ਆ ਗਿਆ। ਅੱਜ ਜੀ ਲੱਗਿਆ ਇਸਕੋ ਤੋ ਘਰਾਂ ਦੇਖ ਕੇ ਸਾਰਿਆਂ ਨੂੰ, ਲੱਗਾ ਉਲਝਾ ਪਿਆ ਤਾ ਇਹ ਤੋ। ਤੰਗ ਆ ਜਾ ਬੰਦਾ ਬਾਹਰ ਜਾ ਕੇ। ਦੇਖੇ ਕਿੰਨੇ ਜਣੇ ਮਿਲਣ ਆਏ ਤੈਨੂੰ। ਯੋ ਦੇਖ, ਯੋ ਵੀ ਮਿਲਣ ਆਈ।
ਕੌਣ ਹੈ ਯੋ?
ਇਹ ਦੇ ਮਾਮਾ, ਜੀਤ ਮਾਮਾ।
ਕੌਣ ਹੈ ਯੋ?
ਜੀਤ ਮਾਮਾ।
ਸਤਿ ਸ਼੍ਰੀ ਅਕਾਲ ਕਰੋ।
ਜੀਤ ਮਾਮਾ। ਚਲ। ਲੋ ਜੀ, ਵੀਰ ਜੀ ਆ ਗਿਆ, ਬਸ ਹੁਣ ਉਹ ਐਂਬੂਲੈਂਸ ਵਾਲਾ ਜਾਣ ਲੱਗ ਰਿਹਾ। ਚਾਹ ਚੂ ਦਈਏ ਆਪਾਂ ਹਨਾ, ਕਿਉਂਕਿ 2, 2:15 ਹੋ ਗਏ। ਅਸੀਂ ਉਡੀਕ ਰਹੇ ਹਾਂ ਇਹਨਾਂ ਨੂੰ 12 ਵਜੇ ਤੇ, 12 ਵਜੇ ਤੇ ਉਡੀਕ ਰਹੇ ਤੇ ਅਸੀਂ ਹੁਣ ਆਏ ਹਾਂ, ਕਿਉਂਕਿ ਰਸਤੇ ਦੇ ਵਿੱਚ ਟ੍ਰੈਫਿਕ ਟਰੂਫਿਕ ਵੀ ਹੋ ਜਾਂਦੀ ਹੈ ਨਾ। ਤੇ ਹੁਣ ਬੱਚਿਆਂ ਨੂੰ ਨਾ ਦੇਖ ਕੇ ਆਪਣੇ ਮੰਮੀ ਡੈਡੀ ਨੂੰ ਚੋ ਚੜ੍ਹ ਗਿਆ, ਨਿਆਣਿਆਂ ਨੂੰ ਹਨਾ ਚੋ ਚੜ੍ਹ ਗਿਆ ਮੰਮੀ ਡੈਡੀ ਦੇਖ ਕੇ। ਆਹ ਦੇਖੋ ਬੱਚੇ ਕਿੰਨੇ ਖੁਸ਼ ਹੋ ਰਹੇ ਆ। ਬਈ ਆਪਣੇ ਮਾਂ-ਬਾਪ ਸਭ ਨੂੰ ਪਿਆਰੇ ਹੁੰਦੇ ਆ ਹਨਾ।
ਕਿਆ ਹੋ ਰਿਹਾ ਮਾਮਾ? ਹੈਂ, ਚੜ੍ਹਾ ਕੇ ਭੱਜ ਰਹੀ ਆ ਉਹਨੂੰ, ਦੀਪੂ ਨੂੰ, ਦੀਪੂ ਨੂੰ। ਹਮੇਂ ਤਾਂ ਰੇਚਕੀ ਮਾਂ ਜਿਹੜੇ ਕੰਮ ਵਾਲੇ ਜਾਣੇ ਆ, ਉਹ ਖਾ ਰਹੇ ਪਹਿਲਾਂ। ਹਾਂ।
ਰੋਟੀ ਭਾਈ ਆ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ। ਉਹ ਮੈਂ ਕਹਿੰਦਾ ਵੀ ਤੁਹਾਨੂੰ ਜਮਾਈਆਂ ਨਹੀਂ ਪਹਿਲਾਂ ਪਹਿਲਾਂ।
ਇਹ ਤੋਤਾ ਖਾ ਰਿਹਾ ਹੈ ਰੋਟੀ। ਲੋ ਜੀ, ਤੋਤਾ ਖਾ ਰਿਹਾ ਰੋਟੀ। ਅਸੀਂ ਆਪਣੀ ਰੋਟੀ ਰੂਟੀ ਖਾ ਲਈ। ਦੁਪਹਿਰ ਦਾ ਟਾਈਮ 3:30 ਹੋ ਗਿਆ, 3 ਵਜੇ ਅਸੀਂ ਦੁਪਹਿਰ ਨੂੰ ਰੋਟੀ ਖਾਈ ਆ। ਤੋਤਾ ਦੇਖ ਰਹੀ ਥੀ ਥੋੜਾ ਜਿਹਾ ਬੈਠੀ ਮੈਂ, ਕਿਉਂਕਿ ਇਹ ਖਾ ਰਿਹਾ ਖਿੱਲਾ ਔਰ ਰੋਟੀ ਪਈ ਹੈ ਇਹਦੀ ਹੇਠਾਂ। ਪਰ ਰੱਜ ਗਿਆ, ਮੰਮੀ ਨੇ ਖਾ ਲਈ ਇੱਕ ਬੁਰਕੀ ਤੋਤੇ ਨੇ। ਕਿਉਂ, ਕਿਆ ਹੋਇਆ? ਖੇਲਣਾ ਹੈ। ਟੀਵੀ ਬੰਦ ਕਰ ਦਿਓ, ਨੈਟ ਆਫ ਕਰਿਆ ਵਾ ਥਾਨੇ। ਇਹ ਮਾਮੇ ਨੂੰ ਪੈ ਲੈਣ ਦੇ। ਹਾਂ ਹਾਂ, ਬਸ ਸ਼ੁਰੂ ਹੋ ਗਏ। ਹਾਂਜੀ, ਚਲੋ ਜੀ, ਆਪਾਂ ਨੇ ਹੁਣ ਹੋਏ ਆ ਵਿਹਲੇ। ਮੈਂ ਆਈ ਆ ਭਾਬੀ ਦੇ ਘਰਾਂ। ਇਹ ਹੈ ਮੇਰੀ ਤਾਏ ਦੀ ਨੂੰਹ, ਜੋ ਕਿ ਮੈਂ ਤੁਹਾਨੂੰ ਦਿਖਾਇਆ ਤਾਂ ਨਾ ਕਿ ਆਪਾਂ ਨੇ ਤਾਏ ਦੇ ਘਰਾਂ ਜਾਣਾ ਹੈ। ਉਹ ਵੀ ਨੇੜੇ ਸਾਡੇ ਦੋ ਘਰ ਹੈ ਇੱਧਰ, ਇੱਕ ਸਾਡਾ ਹੋ ਗਿਆ, ਇੱਕ ਸਾਡੇ ਤਾਏ ਦਾ ਹੈ। ਇਹ ਤਾਇਆ ਜੀ ਦੀ ਮਤਲਬ ਨੂੰਹ ਲੱਗਦੀ ਹੈ, ਸਾਡੀ ਭਾਬੀ ਹੈ, ਮਤਲਬ ਮੇਰੀ ਭਾਬੀ ਹੈ। ਔਰ ਭਾਬੀ ਲਿਆਈ ਹੈ ਚਾਹ ਬਣਾ ਕੇ, ਆਪਾਂ ਉਹ ਪੀ ਰਹੇ ਹਾਂ, ਚਾਹ ਰੱਖੀ ਹੈ ਸਾਹਮਣੇ। ਤੇ ਭਾਬੀ ਕੋਲ ਦੋ ਬੇਟੇ ਆ, ਬੇਟੇ ਅੰਦਰ ਹੈ, ਲੇਕਿਨ ਉਹ ਬਾਹਰ ਨਹੀਂ ਨਿਕਲਦੇ, ਸ਼ਰਮਾਂਦੇ ਆ ਵੀ ਮੁੰਡੇ ਸਾਡੇ। ਮੁੰਡੇ ਸ਼ਰਮਾਂਦੇ ਆ ਸਾਡੇ, ਉਹ ਬਾਹਰ ਨਹੀਂ ਨਿਕਲਦੇ। ਔਰ ਵੀਰ ਬਿਮਾਰ ਹੈ ਨਾ, ਇਸ ਕਰਕੇ ਮੈਂ ਥੋੜਾ ਜਿਹਾ ਪਤਾ ਲੈਣ ਆਈ ਥੀ, ਕਿਉਂਕਿ ਵੀਰ ਵੀ ਬਿਮਾਰ ਹੈ ਔਰ ਮੇਰਾ ਬ੍ਰਦਰ ਵੀ ਬਿਮਾਰ ਥਾ, ਜਿਹਨੂੰ ਅੱਜ ਛੁੱਟੀ ਮਿਲੀ ਹੈ। ਤੇ ਇਸ ਕਰਕੇ ਮੈਂ ਥੋੜਾ ਜਿਹਾ ਇੱਧਰ ਗੇੜਾ ਮਾਰਨ ਆਈ ਸੀ, ਸੋਚਿਆ ਵੀ ਚਲੋ ਥੋੜੀ ਜਿਹੀ ਵੀਡੀਓ ਸ਼ੂਟ ਕਰ ਦਈਏ। ਤੇ ਭਾਬੀ ਆਪਣਾ ਮਾਂਜ ਰਹੇ ਆ ਭਾਂਡੇ ਭੁੰਡੇ ਔਰ ਫਿਰ ਆਪਾਂ ਚੱਲਦੇ ਆਂ ਥੋੜੀ ਦੇਰ ਘਰ, ਕਿਉਂਕਿ ਮੈਨੂੰ ਵੀ ਘਰ ਜਾਣਾ ਹੈ, ਹਨਾ। ਤੇ ਮੈਂ ਸੋਚਿਆ ਥੋੜੀ ਥੋੜੀ ਵੀਡੀਓ ਸ਼ੂਟ ਕਰ ਲਾਂ ਮੈਂ, ਫਿਰ ਜ਼ਿਆਦਾ ਲੰਬੀ ਹੋ ਜੂਗੀ, ਹਨਾ। ਚਲੋ ਜੀ, ਫਿਰ ਆਪਾਂ ਘਰ ਜਾ ਕੇ ਮਿਲਦੇ ਆਂ, ਦੇਖਦੇ ਆਂ ਜਾਂ ਰਸਤੇ 'ਚ ਹੋਰ ਵੀਡੀਓ ਬਣਾਵਾਂਗੀ। ਬਾਏ ਬਾਏ। ਲੋ ਜੀ, ਚੱਲੇ ਆ ਹੁਣ ਆਪਾਂ। ਬਾਏ ਬੋਲ ਦੋ ਸਾਰਿਆਂ ਨੂੰ, ਬਾਏ। ਜੀ, ਹੁਣ ਆਪਾਂ ਚੱਲੇ ਆ ਵਾਪਸ ਘਰ ਨੂੰ, ਕਿਉਂਕਿ ਟਾਈਮ ਹੋ ਗਿਆ ਬਈ, 4:45 ਹੋ ਗਏ, 5 ਵੱਜ ਗਏ, ਬਸ 10 ਮਿੰਟ ਬਾਕੀ ਹੈ। ਲੇਟ ਹੋ ਗਏ ਆਪਾਂ ਕਰਦੇ ਕਰਦੇ, ਹਨਾ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਲਾਈਕ ਕਮੈਂਟ ਜ਼ਰੂਰ ਕਰਿਓ ਮੇਰੇ ਚੈਨਲ ਨੂੰ, ਤੇ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਹਨਾ। ਹੁਣ ਆਪਾਂ ਚੱਲਦੇ ਆ ਸਿੱਧੇ ਘਰ ਨੂੰ, ਤੇ ਰਸਤੇ 'ਚ ਜੇ ਕਿਤੇ ਖੜੇ ਆਪਾਂ ਵਲੌਗ ਬਣਾਵਾਂਗੇ, ਨਹੀਂ ਆਪਾਂ ਸਿੱਧੇ ਘਰ ਚੱਲਦੇ ਆ। ਬਾਏ ਬਾਏ ਜੀ, take care.
Please like, share and subscribe.